ਜੇ ਦੇਸ਼ ਦੇ ਉੱਤੇ ਭੀੜ ਪੈ ਜਾਂਦੀ ਹੈ ਤਾਂ ਅਸੀਂ ਪਹਿਲਾਂ ਵੀ ਰਾਸ਼ਟਰਪਤੀ ਜੀ ਨੂੰ ਅਪੀਲ ਕਰ ਚੁੱਕੇ ਹਾਂ ਤੇ ਹੁਣ ਵੀ ਅਸੀਂ ਰਾਸ਼ਟਰਪਤੀ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਤੁਹਾਡੇ ਹੁਕਮਾਂ ਦੀ ਪਾਲਣਾ ਕਰਦੇ ਹਾਂ, ਤੁਹਾਡੇ ਹੁਕਮ ਦੀ ਵੇਟ ਕਰਦੇ ਹਾਂ, ਉਡੀਕ ਕਰਦੇ ਹਾਂ। ਅਸੀਂ ਹੁਣ ਵੀ ਭਾਰਤ ਵਾਸਤੇ ਸਰਹੱਦਾਂ ਦੇ ਉੱਤੇ ਲੜਨ ਵਾਸਤੇ ਬਿਲਕੁਲ ਤਿਆਰ ਬਰ ਤਿਆਰ ਬੈਠੇ ਹਾਂ, ਤੁਹਾਡੇ ਹੁਕਮ ਦੀ ਵੇਟ ਕਰਦੇ ਹਾਂ। ਸੂਰਾ ਸੋ ਪਹਿਚਾਣੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਭੀ ਨਾ ਛਾਡੇ ਖੇਤ। ਤੇ ਅਸੀਂ ਸਾਡੇ ਜੇ ਮਹਾਂ ਵਾਕ ਅਨੁਸਾਰ ਅਸੀਂ ਜੋ ਦੇਸ਼ ਦੇ ਵਿੱਚ ਟ੍ਰੇਨਿੰਗ ਕਰਕੇ ਕਸਮ ਖਾਧੀ ਸੀ ਦੇਸ਼ ਵਾਸਤੇ ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਹੱਥ ਧਰ ਕੇ ਕਸਮ ਖਾਧੀ ਸੀ ਕਿ ਦੇਸ਼ ਦੀ ਖਾਤਰ ਹਵਾ ਦੇ ਰਸਤੇ, ਪਾਣੀ ਦੇ ਰਸਤੇ, ਆਗ ਕੇ ਰਸਤੇ, ਆਖਰੀ ਦਮ ਤੱਕ, ਆਖਰੀ ਦਮ ਤੱਕ ਮੋਰਚਾ ਨਹੀਂ ਛੱਡਾਂਗੇ। ਜੇ ਦੇਸ਼ ਵਾਸਤੇ ਆਪ ਦੀ ਜਾਨ ਕੁਰਬਾਨ ਕਰਨੀ ਪੈ ਜੇ, ਅਸੀਂ ਉਹ ਵੀ ਕੁਰਬਾਨ ਕਰ ਦਿਆਂਗੇ, ਪਰ ਦੁਸ਼ਮਣ ਨੂੰ ਆਪਦੇ ਦੇਸ਼ ਨੂੰ ਝੱਕਣ ਨਹੀਂ ਦੇਵਾਂਗੇ। ਅਸੀਂ ਆਪਦੀ ਤਿਆਰੀ ਕੀਤੀ ਹੋਈ ਹੈ, ਸਾਰਾ ਬਿਸਤਰਾ ਬੰਨ੍ਹ ਕੇ, ਮੱਛਰਦਾਨੀ, ਚਾਦਰ, ਕੋਟ ਪਾਰਕਾ ਪਾਣੀ ਵਾਸਤੇ, ਮੀਂਹ ਪਵੇ ਤਾਂ ਐਨਕਾਂ, ਜੇ ਕੋਈ ਜ਼ਿਆਦਾ ਧੁੰਦ ਵਗੈਰਾ ਧੂੰਆਂ ਹੋ ਜਾਂਦਾ ਉਸ ਥਾਂ ਤੇ ਐਨਕਾਂ, ਪਾਣੀ ਦੀ ਬੋਤਲ, ਟੁੱਥਪੇਸਟ, ਛਾਟ ਬਿਸਤਰਾ ਬੰਨ੍ਹ ਕੇ ਅਸੀਂ ਰੱਖਿਆ ਹੋਇਆ ਹੈ, ਕਿਉਂਕਿ ਪੈਣ ਦਾ ਮੌਕਾ ਤਾਂ ਮਿਲਣਾ ਨਹੀਂ ਹੈ, ਪਰ ਫਿਰ ਵੀ ਸਿਆਣੇ ਕਹਿੰਦੇ ਹੁੰਦੇ ਆ ਕਿ ਡੰਡੇ ਸੋਟੀ ਤੋਂ ਬਿਨਾਂ ਰਾਤ ਨੂੰ ਤੁਰਨਾ ਨਹੀਂ ਚਾਹੀਦਾ। ਇਸ ਕਰਕੇ ਆਪਦਾ ਛਾਟ ਬਿਸਤਰਾ ਬੰਨ੍ਹ ਕੇ ਬਿਲਕੁਲ ਤਿਆਰ ਬਰ ਤਿਆਰ ਬੈਠੇ ਹੋਏ ਆ। ਜਦੋਂ ਵੀ ਆਦੇਸ਼ ਆਉਂਦਾ ਰਾਸ਼ਟਰਪਤੀ ਦਾ, ਉਸ ਟਾਈਮ ਦੇ ਉੱਤੇ।